ਕਾਹਦੀ ਆਦਤ ਬਈ?
ਆ ਐ ਕਰਕੇ ਅੱਖ ਮਾਰਨ ਦੀ।
ਅੱਛਾ, ਮਾੜਾ ਜਿਹਾ ਕੈਮਰੇ ਵਿੱਚ ਦੱਸੋ ਕਿਵੇਂ ਕਰਕੇ, ਕਿਵੇਂ?
ਐ ਕਰਕੇ ਅੱਖ
ਅੱਛਾ, ਅੱਖ ਵੱਜ ਜਾਂਦੀ ਹੈ।
ਹਾਂ।
ਅੱਛਾ।
ਉਹ ਕਹਿੰਦੇ ਵੀ ਇਹਨੇ ਅੱਖ ਮਾਰੀ, ਫੇਰ ਉਹਨਾਂ ਨੇ ਫੇਰ ਬਈ ਬੜਾ ਕੁੱਟਿਆ, ਪੰਚਾਇਤ 'ਚ ਹੀ ਕੁੱਟਿਆ ਮੈਨੂੰ।
ਪੰਚਾਇਤ 'ਚ ਫੇਰ ਕੁੱਟਿਆ?
ਹਾਂ।
ਬਾਈ ਵੇਖੋ ਯਾਰ, ਮਜਬੂਰੀ ਗਏ।
ਉਹ ਤਾਂ ਵੀਰੇ ਮੈਨੂੰ ਇਕੱਲੇ ਨੂੰ ਛੱਡ ਕੇ ਭੱਜ ਗਏ, ਮੈਨੂੰ ਮੂਹਰੇ ਘੇਰ ਘੇਰ ਕੁੱਟਿਆ ਬਈ ਉਹਨਾਂ ਨੇ, ਬੜਾ ਕੁੱਟਿਆ, ਰੂੜੀਆਂ ਤੇ ਚੱਕ ਚੱਕ ਮਾਰੇ।
ਅੱਛਾ ਬਈ, ਇੰਨੀ ਕਿ ਤੈਨੂੰ ਨਹੀਂ ਘਰੇ ਵੜਨ ਦਿੰਦੇ?
ਮੈਨੂੰ ਨਹੀਂ ਘਰੇ ਵੜਨ ਦਿੰਦੇ।
ਤੇ ਬਾਈ ਫਿਰ ਤੂੰ ਰਾਤ ਰੂਤ ਕਿੱਥੇ ਕੱਟਦਾ?
ਵੀਰੇ ਬਸ ਇੱਥੇ ਅੱਡੇ ਅੱਡੇ ਤੇ ਕੱਟ ਲਈਦੀ ਹੈ।
ਬਾਈ ਦੇਖੋ ਯਾਰ ਕਿੰਨੀ ਯਾਰ ਬਾਈ ਹੁੰਦੀ ਆ ਅਕਸਰ। ਤੁਹਾਡੇ ਨਾਲ ਕਿੰਨੇ ਜਾਣੇ ਸੀਗੇ?
ਅਸੀਂ ਵੀਰੇ ਚਾਰ ਜਣਾਂ ਦੀ ਟੀਮ ਸੀ।
ਚਾਰ ਜਣਿਆਂ ਦੀ ਟੀਮ ਸੀ। ਬਈ ਉਹਨਾਂ ਦੇ ਵੀ ਕੋਈ ਸੱਟ, ਉਹਨਾਂ ਦੇ ਨਾਲ ਵੀ ਕੁੱਟਮਾਰ ਹੋਈ ਕਿ ਕਿਵੇਂ ਉਹ ਬਚ? ਹਾਂ।
ਉਹ ਜਦੋਂ ਵੀਰੇ ਅਸੀਂ ਤਾਂ ਅੱਖ ਨੱਪੀ ਤੇ ਉਹਨਾਂ ਨੇ, ਕੁੜੀ ਨੇ ਦੇਖ ਲਿਆ ਵੀ ਇਹ ਮੈਨੂੰ ਅੱਖਾਂ ਮਾਰਦਾ।
ਅੱਛਾ, ਕੁੜੀ ਕਹਿੰਦੀ ਵੀ ਅੱਖਾਂ ਮਾਰਦਾ।
ਹਾਂ, ਕੁੜੀ ਕਹਿੰਦੀ ਅੱਖਾਂ ਮਾਰਦਾ। ਪਹਿਲਾਂ ਤਾਂ ਕੁੜੀ ਆਈ, ਉਹਨੇ ਲੱਫੜ ਮਾਰਿਆ।
ਤੇਰੇ?
ਹਾਂ।
ਠੀਕ ਆ।
ਮੈਂ ਆਖਿਆ ਵੀ ਕੀ ਗੱਲ ਹੋ ਗਈ, ਲੱਫੜ ਕਿਉਂ ਮਾਰਿਆ? ਉਹ ਕਹਿੰਦੀ ਵੀ ਤੂੰ ਅੱਖਾਂ ਮਾਰਦਾ। ਉਹਨੇ ਆਪਦੇ ਭਰਾਵਾਂ ਨੂੰ ਦੱਸਿਆ, ਮਾਪਿਆਂ ਨੂੰ ਦੱਸਿਆ।
ਹਾਂ।
ਉਹਨਾਂ ਨੇ ਬਈ ਮੈਨੂੰ ਬੜਾ ਕੁੱਟਿਆ ਜੀ।
ਅੱਛਾ ਬਾਈ, ਵੇਖੋ ਦੋਸਤੋ, ਅੱਜ ਤੁਹਾਡੀ ਇੱਕ ਨੌਜਵਾਨ ਨਾਲ ਗੱਲਬਾਤ ਕਰਾਉਣ ਜਾ ਰਹੇ ਹਾਂ, ਜਿਹਦੇ ਕੀ ਅੱਖ ਮਾਰਨ ਦੇ ਕਰਕੇ ਲਫੜੋ ਲਫੜੀ ਹੋ ਗਿਆ, ਕੰਮ ਵੱਧ ਗਿਆ। ਕਹਿੰਦਾ ਬਈ ਕੁੱਟ ਕੁੱਟ ਮੇਰੀ ਲੰਬ ਕੱਢਤੀ, ਮੈਂ ਅੱਖ ਵੱਜੀ ਸੀਗੀ, ਪਰ ਅੱਖ ਵੱਜੀ ਨਹੀਂ ਸੀ, ਅੱਖ ਮੈਨੂੰ ਮਾਰਨੀ ਪਈ ਸੀ। ਕਿਉਂ ਅੱਖ ਮਾਰਨੀ ਪਈ ਸੀ? ਆਜੋ ਆਪਾਂ ਗੱਲਬਾਤ ਕਰਦੇ ਹਾਂ ਨੌਜਵਾਨ ਦੇ ਨਾਲ। ਭੱਜ ਗਈ ਪਰ ਮੈਨੂੰ ਕੁੱਟਿਆ ਬਹੁਤ, ਮੈਨੂੰ ਇਨਸਾਫ ਚਾਹੀਦਾ। ਆਜੋ ਆਪਾਂ ਗੱਲਬਾਤ ਕਰਦੇ ਹਾਂ, ਜੁੜੇ ਰਹੋ, ਆਜੋ ਖਿੱਚ ਕੇ ਬਈ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਵੀਰ ਕੋਲੇ ਪਹੁੰਚ ਚੁੱਕੇ ਆ, ਬਾਈ ਕੋਲੇ, ਕੈਮਰਾਮੈਨ ਕੋਲੇ, ਜਿਹਦੇ ਨਾਲ ਇੱਕ ਬਹੁਤ ਭੈੜਾ ਹਾਦਸਾ ਹੋਇਆ ਤੇ ਕੀ ਇਹ ਨਾਲ ਸਾਰੀ ਗੱਲਬਾਤ ਹੋਈ ਆ, ਆਪਾਂ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਸ਼ੁਭ ਨਾਮ ਦੱਸੋ ਕੀ ਆ?
ਮੇਰਾ ਨਾਮ ਜੀ ਮਨਜੀਤ ਸਿੰਘ ਹੈ ਜੀ।
ਮਨਜੀਤ ਸਿੰਘ। ਬਾਈ ਮਨਜੀਤ ਸਿੰਘ, ਆਹ ਕੈਮਰਾ ਤੁਹਾਡਾ ਫੋਟੋਗ੍ਰਾਫੀ ਦਾ ਕੰਮ ਹੈ ਕਿ ਵੀਡੀਓ ਵੂਡੀਓ ਬਣਾਉਣੇ ਆ?
ਹਾਂਜੀ, ਫੋਟੋਗ੍ਰਾਫੀ ਦਾ ਵੀ ਹੈ ਤੇ ਵੀਡੀਓਗ੍ਰਾਫੀ ਦਾ ਵੀ ਹੈ ਜੀ ਆਪਣਾ।
ਕਿੰਨੇ ਟਾਈਮ ਤੋਂ ਬਈ ਤੁਸੀਂ ਕੰਮ ਕਰ ਰਹੇ ਹੋ ਇਹ?
ਮੈਨੂੰ ਕੰਮ ਕਰਦੇ ਨੂੰ ਵੀਰੇ 10 ਸਾਲ ਹੀ ਹੋ ਗਏ ਵੀਰੇ।
10 ਸਾਲ ਵਾਂਗੂ ਹੋ ਗਏ ਬਾਈ ਨੂੰ ਕੰਮ ਕਰਦੇ ਨੂੰ। ਪਰ ਜਿਹੜਾ ਹਾਦਸਾ ਹੋਇਆ ਬਾਈ ਤੁਹਾਡੇ ਨਾਲ ਜਿਹੜਾ ਕੱਲ ਹਨਾ, ਜਿਹੜਾ ਉਹ ਹਾਦਸਾ ਹੋਇਆ ਬਾਈ 10 ਸਾਲਾਂ ਵਿੱਚ ਬਾਈ ਨਾਲ ਕੱਲ ਇੱਕ ਹਾਦਸਾ ਬਹੁਤ ਭੈੜਾ ਹੋਇਆ।
ਹਾਂਜੀ।
ਵੇਖੋ ਬਾਈ ਦੇ ਬੰਗਣਾ, ਬਾਈ ਬਾਂਹ ਟੁੱਟ ਗਈ।
ਹਾਂਜੀ ਬਾਈ, ਬਾਂਹ ਟੁੱਟ ਗਈ ਹੈ ਜੀ।
ਤੇ ਜਿਹੜਾ ਹਾਦਸਾ ਹੋਇਆ ਬਾਈ, ਕੀ ਸੀ ਹਾਦਸਾ, ਕੀ ਗੱਲਬਾਤ ਸੀਗੀ? ਕੋਈ ਪ੍ਰੋਗਰਾਮ ਤੇ ਗਏ ਸੀ?
ਹਾਂਜੀ, ਪ੍ਰੋਗਰਾਮ ਤੇ ਗਏ ਸੀ, ਮੈਰਿਜ ਦਾ ਫੰਕਸ਼ਨ ਸੀਗਾ ਜੀ ਉਹਨਾਂ ਦਾ।
ਅੱਛਾ, ਮੈਰਿਜ ਦਾ ਫੰਕਸ਼ਨ ਸੀਗਾ। ਤੇ ਕੀ ਗੱਲ ਬਣ ਗਈ ਬਾਈ?
ਗੱਲ ਵੀਰੇ ਹੁਣ ਅਸੀਂ ਤਾਂ ਹੁਣ ਕੈਮਰਾ ਚਲਾਉਂਦੇ ਆ ਵੀਰੇ, ਕੈਮਰਾ ਚਲਾਉਣ ਲੱਗੇ ਸਾਨੂੰ ਹੁਣ ਅੱਖ ਮੀਚਣੀ ਪੈਂਦੀ ਹੈ।
ਅੱਖ ਤਾਂ ਮੀਚਣੀ ਪੈਂਦੀ ਹੁੰਦੀ, ਕਹਿੰਦੇ ਹੁੰਦੇ ਵੀ ਕੈਮਰਾ ਵੀ ਅੱਖ ਨੱਪ ਕੇ ਹੀ ਚੱਲਦਾ। ਹਾਂ।
ਉਹ ਜਦੋਂ ਵੀਰੇ ਅਸੀਂ ਤਾਂ ਅੱਖ ਨੱਪੀ ਤੇ ਉਹਨਾਂ ਨੇ, ਕੁੜੀ ਨੇ ਦੇਖ ਲਿਆ ਵੀ ਇਹ ਮੈਨੂੰ ਅੱਖਾਂ ਮਾਰਦਾ।
ਅੱਛਾ, ਕੁੜੀ ਕਹਿੰਦੀ ਵੀ ਅੱਖਾਂ ਮਾਰਦਾ।
ਹਾਂ, ਕੁੜੀ ਕਹਿੰਦੀ ਅੱਖਾਂ ਮਾਰਦਾ। ਪਹਿਲਾਂ ਤਾਂ ਕੁੜੀ ਆਈ, ਉਹਨੇ ਲੱਫੜ ਮਾਰਿਆ।
ਤੇਰੇ?
ਹਾਂ।
ਠੀਕ ਆ।
ਮੈਂ ਆਖਿਆ ਵੀ ਕੀ ਗੱਲ ਹੋ ਗਈ, ਲੱਫੜ ਕਿਉਂ ਮਾਰਿਆ? ਉਹ ਕਹਿੰਦੀ ਵੀ ਤੂੰ ਅੱਖਾਂ ਮਾਰਦਾ। ਉਹਨੇ ਆਪਦੇ ਭਰਾਵਾਂ ਨੂੰ ਦੱਸਿਆ, ਮਾਪਿਆਂ ਨੂੰ ਦੱਸਿਆ।
ਹਾਂ।
ਉਹਨਾਂ ਨੇ ਬਈ ਮੈਨੂੰ ਬੜਾ ਕੁੱਟਿਆ ਜੀ।
ਅੱਛਾ ਬਾਈ, ਵੇਖੋ ਹੁਣ ਕੈਮਰਾਮੈਨ ਦਾ ਜਿਹੜਾ ਦੁੱਖ ਦਰਦ ਆ, ਬਾਈ ਕਹਿੰਦਾ ਬਈ ਸਾਨੂੰ ਜਿਹੜਾ ਕੈਮਰਾ ਅੱਖ ਮੀਚ ਕੇ ਹੀ ਚਲਾਉਣਾ ਪੈਂਦਾ ਬਈ, ਇਹਦੇ ਵਿੱਚ ਤਾਂ ਕੋਈ ਗਲਤੀ ਵੀ ਕਹਿੰਦਾ ਮੇਰੀ ਹੈ ਨਹੀਂ ਸੀ, ਪਰ ਵੀ ਮੇਰੇ ਨਾਲ ਬਹੁਤ ਕੁੱਟਮਾਰ ਹੋਈ। ਬਾਈ ਬਾਂਹ ਤੋੜਤੀ?
ਬਾਂਹ ਟੁੱਟ ਗਈ ਆ ਬਾਈ, ਮੇਰਾ ਤਾਂ 2 ਲੱਖ ਰੁਪਏ ਦਾ ਸਮਾਨ ਵੀ ਉਹਨਾਂ ਨੇ ਰੱਖ ਲਿਆ।
ਅੱਛਾ, 2 ਲੱਖ ਰੁਪਏ ਦਾ।
ਆਹ ਹੀ ਰਹਿ ਗਿਆ ਮੇਰੇ ਕੋਲੇ ਤਾਂ।
ਆਹਾ।
ਹਾਂ।
ਇਹ ਅੱਛਾ ਬਈ, ਆਹ ਕੈਮਰਾ ਰਹਿ ਗਿਆ?
ਹਾਂ, ਹੁਣ ਤਾਂ ਇਹ ਰਹਿ ਗਿਆ ਜੀ।
ਤੇ ਆ ਬਈ ਤੁਹਾਡਾ ਫੋਨ ਆਈ ਜਾਂਦਾ।
ਉਹ ਫੋਨ ਆਈ ਜਾਂਦਾ ਵੀਰੇ, ਮੈਂ ਹੁਣ ਹੱਥ ਨਹੀਂ ਕੰਮ ਕਰਦਾ, ਮੈਂ ਚੱਕਾਂ ਕਿਵੇਂ?
ਬਾਈ ਵੇਖੋ ਕਿੰਨੀ ਪ੍ਰੋਬਲਮ ਦੇ ਵਿੱਚ ਆਇਆ, ਬਾਈ ਦਾ ਫੋਨ ਵੱਜੀ ਜਾਂਦਾ ਆ ਵਾਰੀ ਵਾਰੀ, ਕਹਿੰਦਾ ਮੇਰਾ ਹੱਥ ਕੰਮ ਨਹੀਂ ਕਰਦਾ। ਬਾਈ ਆਹ ਕਿਵੇਂ ਹੱਥ 'ਚ ਹੀ ਰੱਖਦੇ ਹੋ ਤੁਸੀਂ ਆਹ ਕੈਮਰਾ?
ਇਹ ਤਾਂ ਫਿਰ ਹੱਥ 'ਚ ਹੀ ਰੱਖਣਾ ਪੈਂਦਾ ਜੀ ਹੁਣ।
ਹੁਣ ਤੁਹਾਡੇ ਕੋਲੇ ਆਹੀ ਬਚਿਆ ਹੈ।
ਹਾਂਜੀ।
ਬਾਈ ਦੇਖੋ ਬਾਈ ਕੋਲੇ ਕੈਮਰਾ ਆਹ ਬਚਿਆ ਬਾਈ, ਜਿਹੜਾ ਸਹੀ ਕੈਮਰਾ ਸੀਗਾ ਵੱਡਾ 2 ਲੱਖ ਰੁਪਏ ਦਾ ਸਮਾਨ ਸੀ। ਬਾਈ ਉਹ ਕੀ ਕਹਿੰਦੇ ਫਿਰ ਸਮਾਨ ਨੂੰ ਹੁਣ?
ਉਹ ਕਹਿੰਦੇ ਵੀ ਅਸੀਂ ਦੇਣਾ ਹੀ ਨਹੀਂਗਾ, ਕਹਿੰਦੇ ਤੁਸੀਂ ਅੱਖਾਂ ਮਾਰਦੇ ਹੋ ਕੁੜੀਆਂ ਨੂੰ ਕਹਿੰਦੇ।
ਵੇਖੋ ਬਾਈ ਕਿੱਡੀ ਯਾਰ ਬੁਰੀ ਗੱਲ ਆ ਨਾ ਲੋਕਾਂ ਦੀ, ਕਹਿੰਦੇ ਬਈ ਅੱਖਾਂ ਬਾਈ ਅੱਖਾਂ ਉੱਖਾਂ ਕੀ ਹੈ, ਤੂੰ ਮਾਰੀ ਹੋਵੇ ਬਾਈ।
ਨਹੀਂ ਵੀਰੇ, ਹੁਣ ਚਲਾਉਣਾ ਪੈਂਦਾ ਜਦੋਂ ਅੱਖ ਵੱਜ ਜਾਂਦੀ ਉਦੋਂ।
ਨਹੀਂ ਅੱਖ ਤਾਂ ਵੱਜ ਜਾਂਦੀ ਹੈ, ਮਤਲਬ ਅੱਖ ਵੱਜ ਜਾਂਦੀ ਹੈ। ਨਹੀਂ ਕੁੜੀ ਨੂੰ ਮਾਰੀ ਸੀ ਕਿ ਕੈਮਰੇ ਵਾਸਤੇ ਮਾਰੀ ਸੀ ਬਈ?
ਹਾਂ, ਕੈਮਰੇ ਵਾਸਤੇ ਹੀ ਮਾਰੀ ਦੀ ਆ ਬਈ ਜੀ।
ਤੇ ਸੱਚੀ ਮੁੱਚੀ ਦਾ ਤੇਰਾ ਕਰੈਕਟਰ ਸਹੀ ਹੈ, ਊਂ ਤਾਂ ਨਹੀਂ ਮਾਰਦੀ ਵੀ?
ਨਹੀਂ ਨਹੀਂ, ਉਹ ਨਹੀਂ ਮਾਰੀ ਜੀ ਕਦੇ।
ਗਲਤ ਫਹਿਮੀ ਹੋ ਗਈ ਬਈ।
ਹਾਂ, ਉਹਨਾਂ ਨੂੰ ਗਲਤ ਫਹਿਮੀ।
ਕਿੰਨੇ ਕੁ ਬਈ ਉਦੋਂ ਪਹਿਲਾਂ ਤੁਸੀਂ ਜਿਹੜੇ ਪਹਿਲਾਂ ਪ੍ਰੋਗਰਾਮ ਕੀਤੇ ਆ, ਕਿਤੇ ਪਹਿਲਾਂ ਤੁਹਾਡੇ ਨਾਲ ਇਹੋ ਜਿਹਾ ਹਾਦਸਾ ਹੋਇਆ ਕਿਤੇ?
ਨਹੀਂ ਹੋਇਆ ਨਹੀਂ ਜੀ ਪਹਿਲਾਂ ਕਦੇ, ਕੱਲ੍ਹ ਹੀ ਹੋਇਆ, ਪਹਿਲੀ ਵਾਰ ਹੋਇਆ।
ਪਹਿਲੀ ਵਾਰ ਜਾਂ ਫਸਟ ਟਾਈਮ?
ਹਾਂ,
ਤੇ ਬਈ ਕਿੰਨਾ ਕੁ ਕੁੱਟਿਆ ਕਿਤੇ? ਨਾਲ ਹੋਰ ਕਿੰਨੇ ਜਾਣੇ ਸੀ? ਟੀਮ ਤੁਹਾਡੀ ਹੋਊਗੀ ਯਾਰ, 4-5 ਜਣੇ ਤਾਂ ਹੁੰਨੇ ਆ।
ਟੀਮ ਅਸੀਂ ਚਾਰ ਜਣੇ ਸੀ ਬਾਈ, ਉਹ ਤਾਂ ਭੱਜ ਗਏ ਸੀ ਦੂਜੇ ਤਾਂ ਜਦੋਂ।
ਤੈਨੂੰ ਛੱਡ ਕੇ
ਹਾਂ, ਮੈਨੂੰ ਛੱਡ ਕੇ ਭੱਜ ਗਏ ਸੀ, ਮੈਂ ਇਕੱਲਾ ਰਹਿ।
ਸੀਗੇ?
ਉਹ ਤਾਂ ਵੀਰੇ ਮੈਨੂੰ ਇਕੱਲੇ ਨੂੰ ਛੱਡ ਕੇ ਭੱਜ ਗਏ, ਮੈਨੂੰ ਮੂਹਰੇ ਘੇਰ ਘੇਰ ਕੁੱਟਿਆ ਬਈ ਉਹਨਾਂ ਨੇ, ਬੜਾ ਕੁੱਟਿਆ, ਰੂੜੀਆਂ ਤੇ ਚੱਕ ਚੱਕ ਮਾਰੇ।
ਅੱਛਾ ਬਈ ਇੰਨੀ ਨਹੀਂ ਵਿਆਹ ਪੈਲਸ ਵਿੱਚ ਸੀਗੇ, ਘਰੇ ਸੀ ਪ੍ਰੋਗਰਾਮ?
ਵੀਰੇ ਘਰੇ ਸੀ ਉਹਨਾਂ ਦੇ ਪ੍ਰੋਗਰਾਮ।
ਤੇ ਬਹੁਤ ਕੁੱਟਿਆ ਬਈ?
ਬਹੁਤ ਜ਼ਿਆਦਾ ਬਈ, ਆ ਤੁਹਾਨੂੰ ਹਾਲਤ ਦਿਸ ਹੀ ਰਹੀ ਹੈ ਮੇਰੀ।
ਬਈ ਇਹ ਤਾਂ ਗੱਲ ਹੈ ਬਾਈ ਦੀ। ਵੇਖੋ ਬਈ ਬਾਂਹ ਟੁੱਟ ਗਈ ਆ ਹੈ ਇੱਕ ਆ ਕੈਮਰੇ ਦਾ ਬਈ ਇਹ ਤੁਸੀਂ ਇਹ ਤੁਹਾਡੀ ਨਿਸ਼ਾਨੀ ਹੁੰਦੀ ਆ ਬਈ ਤੁਸੀਂ ਰੱਖਣਾ ਹੀ ਹੁੰਦਾ, ਕੋਈ ਆਦਤ ਪਈ ਵੀ ਆ ਵੀ, ਜਾਂ ਫਿਰ ਕੋਈ ਵੱਡਾ ਕੈਮਰਾ ਹੁੰਦਾ ਉਹ ਥਾਂ ਤੇ ਹੁਣ ਇਹ ਰੱਖਦਾ ਹੈ।
ਇਹ ਆਦਤ ਹੀ ਹੈ ਜੀ। ਹਾਂਜੀ ਹਾਂਜੀ।
ਤੇ ਉਹ ਕੈਮਰੇ ਬਾਰੇ ਹੁਣ ਕੀ ਕਹਿੰਦੇ? ਕੋਈ ਤੁਸੀਂ ਗੱਲਬਾਤ ਕੀਤੀ, ਉਹ ਬੰਦੇ ਵਿੱਚ ਪਾਏ ਹੋਣਗੇ?
ਨਹੀਂ, ਉਹ ਕਹਿੰਦੇ ਨਹੀਂ ਦੇਣਾ ਸੀ ਇਹ ਨਾਲ।
ਦੇਣੇ ਹੀ ਨਹੀਂ।
ਹਾਂ
ਤੇ ਤੂੰ ਬਾਈ ਮਾਫੀ ਮੂਫੀ ਮੰਗ ਕੇ ਰਾਜੀਨਾਮਾ ਕਰਕੇ ਕੋਈ ਕਰ ਲੈਂਦਾ ਗੱਲਬਾਤ।
ਬਈ, ਉਹ ਸੁਣਦੇ ਨਹੀਂ ਗੇ, ਕਹਿੰਦੇ ਅੱਖਾਂ ਮਾਰਦੀ।
ਅੱਖਾਂ ਮਾਰਦੇ ਆ। ਬਾਈ ਹੁਣ ਤੁਹਾਡੀ ਫਿਰ ਮੰਗ ਕੀ ਹੈ ਬਈ?
ਵੀਰੇ ਮੈਂ ਮੰਗ ਇਹੀ ਆ, ਮੈਨੂੰ ਇਨਸਾਫ ਚਾਹੀਦਾ। ਮੈਂ
ਇਨਸਾਫ ਚਾਹੀਦਾ ਬਈ। ਤੁਸੀਂ ਕੋਈ ਤੁਹਾਡੇ ਪਿੰਡ ਦੇ ਕੋਈ ਮੋਹਤਵਾਰ ਬੰਦੇ ਜਾਂ ਪੰਚਾਇਤ ਕੀਤੀ ਹੋਈ ਜਾਂ ਪੁਲਿਸ ਰਿਪੋਰਟ ਕੁਛ ਕੀਤਾ ਤੁਸੀਂ, ਕੋਈ ਕਾਰਵਾਈ ਕੀਤੀ?
ਲੈ ਕੇ ਗਏ ਸੀ ਵੀਰੇ, ਪੰਚਾਇਤ ਵੀ ਲੈ ਕੇ ਗਏ।
ਪੰਚਾਇਤ ਲੈ ਗਏ ਸੀ? ਫਿਰ ਬਈ ਪੰਚਾਇਤ ਵਿੱਚ ਕੀ ਫੈਸਲਾ ਹੋਇਆ?
ਹਾਂ, ਉਹ ਫੈਸਲਾ ਕੀ ਹੋਣਾ ਬਈ, ਮੈਂ ਜਾ ਕੇ ਅਜੇ ਰੁਕੇ ਹੀ ਸੀਗੇ ਅਸੀਂ ਤੇ ਗੱਲਬਾਤ ਕਰਦੇ ਕਰਦੇ ਤੇ ਉਹ ਹੁਣ ਮੇਰੀ ਆਦਤ ਬਣੀ ਹੋਈ ਹੈ ਕੈਮਰੇ ਕਰਕੇ।
ਹਾਂ, ਕਿਵੇਂ ਕਾਹਦੀ ਆਦਤ ਬਈ?
ਆਹ ਐਂ ਕਰਕੇ ਅੱਖ ਮਾਰਨ ਦੀ,
ਅੱਛਾ ਮਾੜਾ ਕੈਮਰੇ ਵਿੱਚ ਦੱਸੋ ਕਿਵੇਂ ਕਰਕੇ ਕਿਵੇਂ?
ਐਂ ਕਰਕੇ ਅੱਖ ਵੱਜ ਮਾਰਨ ਦੀ।
ਅੱਛਾ ਅੱਖ ਵੱਜ ਜਾਂਦੀ ਹੈ।
ਹਾਂ, ਉਹ ਕਹਿੰਦੇ ਵੀ ਇਹਨੇ ਅੱਖ ਮਾਰੀ, ਫੇਰ ਉਹਨਾਂ ਨੇ ਫੇਰ ਬਈ ਬੜਾ ਕੁੱਟਿਆ, ਪੰਚਾਇਤ 'ਚ ਹੀ ਕੁੱਟਿਆ ਮੈਨੂੰ।
ਅੱਛਾ ਪੰਚਾਇਤ 'ਚ ਫਿਰ ਕੁੱਟਿਆ ਬਾਈ।
ਹਾਂ
ਵੇਖੋ ਯਾਰ ਮਜਬੂਰੀ ਬਣੀ ਪਈ ਆ ਬੰਦੇ ਦੀ। ਬਾਈ ਯਾਰ ਕੀ ਆ ਤੂੰ ਅੱਖਾਂ ਉੱਖਾਂ ਮਾਰਦਾ ਹੋਵੇਂ ਯਾਰ, ਹੁਣ ਸਾਨੂੰ ਕੀ ਪਤਾ ਕਿ ਸੱਚੀ ਆਦਤ ਆ ਬਈ ਤੇਰੀ ਹੁਣ ਵੀ ਅੱਖ ਝਪਕਦੀ ਯਾਰ।
ਵੀਰੇ, ਫਿਰ ਯਾਰ ਕੈਮਰੇ ਕਰਕੇ ਹੁਣ ਸਾਡੀ ਆਦਤ ਹੁੰਦੀ ਹੈ।
ਬਈ ਵੇਖੋ ਕੈਮਰੇ ਕਰਕੇ ਦਰਸ਼ਕੋ ਵੀਰੇ ਦੇ 2 ਵਾਰੀ ਕੁੱਟ ਪੈ ਗਈ ਆ। ਕਹਿੰਦਾ ਮੈਨੂੰ ਇਨਸਾਫ ਚਾਹੀਦਾ। ਪੰਚਾਇਤ ਵਿੱਚ ਗਿਆ, ਉੱਥੇ ਵੀ ਕਹਿੰਦਾ ਮੈਥੋਂ ਬਈ ਐਂ ਕਰਕੇ ਅੱਖ ਵੱਜ ਗਈ, ਪਤਾ ਨਹੀਂ ਹੁਣ ਜਾਣ ਕੇ ਮਾਰੀ ਹੈ ਕਿ ਰੱਬ ਜਾਣਦਾ, ਪਰ ਬਈ ਪੰਚਾਇਤ ਵਿੱਚ ਵੀ ਕੁੱਟ ਗਏ। ਬਈ ਹੁਣ ਤੂੰ ਪ੍ਰਸ਼ਾਸਨ ਤੋਂ ਕੀ ਮੰਗ ਕਰਦਾ ਕੀ ਆ ਬਈ ਤੇਰਾ ਸਮਾਨ ਮਿਲੇ ਕਿ ਉਹਨਾਂ ਤੇ ਕਾਰਵਾਈ ਕਰਾਉਣਾ ਚਾਹੁੰਦਾ?
ਕਾਰਵਾਈ ਵੀ ਹੋਵੇ ਵੀਰੇ, ਮੇਰਾ ਸਮਾਨ ਵੀ ਮਿਲੇ।
ਸਮਾਨ ਤੇਰਾ ਬਈ ਅੰਦਾਜ਼ਾ ਤੇਰਾ ਕੀ ਕੁਛ ਸਮਾਨ ਆ ਤੇ ਕਿੰਨੇ ਪੈਸਿਆਂ ਦਾ ਸਮਾਨ ਆ?
ਵੀਰੇ 2 ਲੱਖ ਰੁਪਏ ਦਾ ਸਮਾਨ ਹੈ ਵੀਰੇ, ਕੈਮਰਾ ਤੇ ਚਾਰਜਰ ਵਗੈਰਾ ਤੇ ਟਰਾਈਪੋਡ ਵਗੈਰਾ ਹੁੰਦੇ।
ਉਹਦੇ ਬਿਨਾਂ ਤਾਂ ਬਈ ਯਾਨੀ ਕਿ ਤੇਰਾ ਸਾਰਾ ਕੰਮ ਹੀ ਖੜ ਗਿਆ ਉਹ ਕੈਮਰੇਮੈਨ ਦਾ ਨਾ।
ਹਾਂਜੀ ਹਾਂਜੀ।
ਅੱਛਾ ਬਈ, ਕੈਮਰਾ ਕਿੰਨੇ ਦਾ ਸੀ ਸਮਾਨ?
ਵੀਰੇ, 2 ਕੁ ਲੱਖ ਰੁਪਏ ਦਾ ਸਮਾਨ ਸੀ।
ਤੇ ਬਈ ਤੇਰੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਆ? ਤੇਰੇ ਪਰਿਵਾਰ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਆ, ਕੌਣ, ਕੀ ਕੀ ਮੈਂਬਰ ਆ ਤੁਹਾਡੇ ਬਈ?
ਮੇਰੇ ਇੱਕ ਮਿਸਿਜ ਹੈ ਜੀ।
ਹਾਂ।
ਮੰਮੀ ਡੈਡੀ ਹੈਗੇ ਜੀ।
ਅੱਛਾ।
ਉਹ ਸਾਡਾ ਹੁਣ ਰੌਲਾ ਚੱਲੀ ਜਾਂਦਾ, ਮੇਰੇ ਘਰ ਦੀ ਮੈਨੂੰ ਘਰੇ ਨਹੀਂ ਵੜਨ ਦਿੰਦੀ ਹੈ।
ਅੱਛਾ, ਘਰੇ ਵੀ ਬਈ ਇਸ ਚੱਕਰ ਕਰਕੇ ਤੇਰੇ ਘਰੇ ਵੀ ਡਿਸਪਿਊਟ ਪੈ ਚੁੱਕਿਆ ਹੈ?
ਹਾਂਜੀ।
ਕਿਵੇਂ ਤੇਰੀ ਘਰ ਵਾਲੀ ਨੂੰ ਉਹਨੂੰ ਕੀ ਹੋ ਗਿਆ ਬਈ? ਤੈਨੂੰ ਉਹ ਕੀ ਕਹਿੰਦੀ ਆ ਵੀ ਤੂੰ ਗਲਤ ਕੰਮ ਕਰਦਾ?
ਉਹ ਕਹਿੰਦੀ ਤੂੰ ਗਲਤ ਕੀਤਾ ਹੋਣਾ ਤਾਂ ਹੀ ਤੂੰ ਕੁੱਟ ਖਾ ਕੇ ਆਇਆ।
ਅੱਛਾ, ਉਹ ਤੈਨੂੰ ਘਰੇ ਨਹੀਂ ਵੜਨ ਦਿੰਦੇ ਹੁਣ ਕਿ ਆਪ ਛੱਡ ਕੇ ਜਾਵੜੇ ਕਿ ਤੈਨੂੰ ਨਹੀਂ ਘਰੇ ਵੜਨ ਦਿੰਦੇ?
ਮੈਨੂੰ ਨਹੀਂ ਘਰੇ ਵੜਨ ਦਿੰਦੇ।
ਤੇ ਬਈ ਫਿਰ ਤੂੰ ਰਾਤ ਰੂਤ ਕਿੱਥੇ ਕੱਟਦਾ?
ਵੀਰੇ, ਬਸ ਇੱਥੇ ਅੱਡੇ ਅੱਡੇ ਤੇ ਕੱਟ ਲਈਦੀ ਹੈ।
ਬਾਈ ਦੇਖੋ ਯਾਰ, ਕਿੰਨੀ ਯਾਰ ਬਾਈ ਦੀ ਜ਼ਿੰਦਗੀ ਤਰਸ ਭਰੀ ਹਾਲਾਤ ਹੋਏ ਪਏ ਆ। ਬਾਈ ਕਹਿੰਦਾ ਮੇਰੀ ਘਰ ਵਾਲੀ ਮੈਨੂੰ ਘਰੇ ਨਹੀਂ ਵੜਨ ਦਿੰਦੀ, ਵੀ ਜਾਣੀ ਕਿ ਰਿਸ਼ਤੇ ਹੀ ਤਾਰ ਤਾਰ ਹੋ ਗਏ ਬਈ। ਇਹਦੀ ਘਰ ਵਾਲੀ ਕਹਿੰਦੀ ਵੀ ਤੂੰ ਗਲਤ ਹੈ, ਇਹ ਕਹਿੰਦਾ ਮੈਂ ਸਹੀ ਆ, ਉਹ ਇਹਨੂੰ ਘਰੇ ਨਹੀਂ ਵੜਨ ਦਿੰਦੀ। ਬਈ ਫਿਰ ਘਰ ਵਾਲੀ ਨੂੰ ਤਾਂ ਸਮਝਾਉਣਾ ਸੀਗਾ ਤੂੰ ਵੀ ਮੇਰੀ ਆਹ ਗੱਲ, ਉਹਨੂੰ ਦੱਸਿਆ ਨਹੀਂ ਤੂੰ? ਗੱਲਬਾਤ ਸਾਰੀ ਦੱਸੀ ਨਹੀਂ?
ਪਤਾ ਸਾਰਾ ਕੁਝ, ਉਹ ਹੁਣ ਜਦੋਂ ਕੁੱਟ ਪੈ ਗਈ ਫਿਰ ਉਹ ਬੇਇੱਜ਼ਤੀ।
ਤੇ ਨਹੀਂ, ਜਦੋਂ ਘਰੇ ਗਿਆ ਤੇ ਜਦੋਂ ਤੇਰੀ ਘਰ ਵਾਲੀ ਨੂੰ ਪਤਾ ਲੱਗਿਆ ਵੀ ਆਹ ਗੱਲ ਹੋ ਗਈ ਤੇ ਉਹਨੇ ਨਹੀਂ ਤੇਰੇ ਮਾਰੀਆਂ?
ਉਹਨੇ ਹੁਣ ਮਾਰੀਆਂ ਤਾਂ ਨਹੀਂ ਗੀਆਂ, ਉਹਨੇ ਮੈਨੂੰ ਗਾਲਾਂ ਕੱਢੀਆਂ, ਘਰੋਂ ਕੱਢ ਦਿੱਤਾ, ਰੋਟੀ ਦਿੱਤੇ ਬਿਨਾਂ।
ਰੋਟੀ ਨਹੀਂ ਦਿੱਤੀ?
ਹਾਂ।
ਬਾਈ ਵੇਖੋ, ਬਾਈ ਕਹਿੰਦਾ ਮੈਨੂੰ ਇਨਸਾਫ ਚਾਹੀਦਾ, ਮੈਂ ਇਨਸਾਫ ਲਈ ਦਰ ਦਰ ਤੇ ਠੋਕਰਾਂ ਖਾ ਰਿਹਾ। ਬਈ ਪੁਲਿਸ ਕੋਲੇ ਨਹੀਂ ਗਿਆ ਤੂੰ?
ਪ੍ਰਸ਼ਾਸਨ ਕੋਲੇ ਨਹੀਂ ਗਿਆ, ਨਹੀਂ।
ਤੇ ਫਿਰ ਬਈ ਉਹਨਾਂ ਕੋਲੇ ਜਾ ਕੇ ਤੂੰ ਮਾੜੀ ਮੋਟੀ ਕਾਰਵਾਈ ਕਰਾਉਂਦਾ। ਕਿੰਨੇ ਜਾਣੇ ਸੀਗੇ ਜਿਨ੍ਹਾਂ ਨੇ ਤੇਰੇ ਨਾਲ ਕੁੱਟਮਾਰ ਕੀਤੀ ਸੀ? ਗਿਣਤੀ ਕਿੰਨੀ ਸੀ ਉਹਨਾਂ ਦੀ?
ਗਿਣਤੀ ਦਾ ਹੁਣ ਪਤਾ ਨਹੀਂ ਲੱਗਿਆ ਕਿੰਨੇ ਕੁ ਜਣੇ ਹੋਣੇ।
ਅੱਛਾ ਬਈ ਯਾਰ, ਹੋਰ ਕਿਤੇ ਕੋਈ ਸੱਟ ਤੇਰੇ, ਕੋਈ ਲੱਤ ਲੁੱਤ, ਬਾਂਹ ਤੇ ਕਿ ਗੱਲ ਬਈ ਬਾਂਹ ਹੀ ਟੁੱਟੀ ਹੈ?
ਬਾਂਹ ਹੀ ਹੈ ਇਕੱਲੀ।
ਕਿੰਨੇ ਥਾਂ ਤੋਂ ਟੁੱਟੀ ਹੈ ਬਈ ਇਹ?
ਇਹ ਤਾਂ ਹੁਣ ਐਕਸਰੇ ਕਰਾਉਣਾ ਪਊ, ਪਤਾ ਲੱਗੂਗਾ।
ਅੱਛਾ, ਹੁਣ ਜਮੀ ਨਹੀਂ ਕੰਮ ਕਰਦੀ ਮਤਲਬ ਕਿ ਇਹ?
ਨਹੀਂ, ਹਜੇ ਕੰਮ ਨਹੀਂ ਕਰਦੀ।
ਤੇ ਹੁਣ ਬਈ ਤੇਰੇ ਕੋਲ ਕੈਮਰਾ ਫਿਰ ਆਹ ਬਚਿਆ?
ਇਹੀ ਬਚਿਆ ਇਕੱਲਾ।
ਠੀਕ ਹੈ।
ਇਸ ਨੂੰ ਦੇਖੀ ਜਾਈਦਾ।
ਇਹਨੂੰ ਵੇਖ ਵੇਖ ਕੇ ਦਿਨ ਕੱਟੀ ਜਾਂਦਾ।
ਕੱਟੀ ਜਾਈਦੇ।
ਤੇ ਹੁਣ ਤੇਰਾ ਜਿਹੜਾ ਦੂਜਾ ਕੈਮਰਾ ਤੇ ਮੈਂ ਜਾਣੀ ਕਿ ਤੇਰਾ ਪ੍ਰੋਗਰਾਮਾਂ ਦਾ ਟਾਈਮ ਆ ਇਸ ਟਾਈਮ ਤੇ, ਬਈ ਤੈਨੂੰ ਹੁਣ ਪੂਰੀ ਉਹ ਤੇਰਾ ਆਪਦਾ ਸੀ ਕਿ ਕਿਰਾਏ ਕਰੂਏ ਤੇ ਲੈਤਾ ਵਾ ਸੀ?
ਆਪਦਾ ਸੀ ਸਾਰਾ।
ਆਪਦਾ ਸੀ, ਮਿਹਨਤ ਦੀ ਕਮਾਈ ਸੀ।
ਹਾਂਜੀ।
ਤੇ ਜਿਹੜੀ ਤੇਰੀ ਟੀਮ ਆ, ਤੂੰ ਉਹਨਾਂ ਨਾਲ ਕੰਟੈਕਟ ਕੀਤਾ ਉਸ ਤੋਂ ਬਾਅਦ ਵਿੱਚ ਬਈ ਤੁਸੀਂ ਬਈ ਮੇਰੇ ਨਾਲ ਭੱਜ ਗਏ ਜਾਂ ਕਿਵੇਂ ਕੀਤਾ, ਉਹ ਉਹਨਾਂ ਨੇ ਕੀ ਕਿਹਾ?
ਉਹ ਤਾਂ ਮੈਂ ਦਿਹਾੜੀ ਤੇ ਲੈ ਕੇ ਗਿਆ ਸੀ ਯਾਰ, ਉਹ ਹੁਣ ਦਿਹਾੜੀ ਵਾਲੇ ਭੱਜ ਜਾਂਦੇ ਆ, ਤੁਹਾਨੂੰ ਪਤਾ ਕਿੱਥੇ।
ਤੇ ਉਹ ਪੈਸੇ ਪੂਸੇ ਉਹਨਾਂ ਨੂੰ ਦੇਤੇ ਸੀਗੇ ਕਿ ਉਹ ਵੀ ਮੰਗਦੇ ਆ?
ਉਹ ਲੈ ਗਏ, ਪਹਿਲੇ ਪੈਸੇ ਲੈ ਹਾਂ।
ਉਹਨਾਂ ਨੂੰ ਪਹਿਲਾਂ ਦੇਤੇ ਸੀਗੇ? ਪਰ ਤੇਰੇ ਨਾਲ ਨਹੀਂ ਖੜੇ?
ਨਾਲ ਨਹੀਂ ਖੜੇ।
ਵੇਖੋ ਬਈ, ਬਾਈ ਕਹਿੰਦਾ ਬਈ ਮੇਰੇ ਨਾਲ ਸੀਗੇ ਜਿਹੜੇ, ਉਹ ਵੀ ਮੈਨੂੰ ਛੱਡ ਕੇ ਭੱਜ ਗਏ ਆ, ਮੈਨੂੰ ਇਨਸਾਫ ਚਾਹੀਦਾ। ਬਈ ਕੈਮਰਾਮੈਨ ਆ, ਕਹਿੰਦਾ ਬਈ ਅੱਖ ਮੈਨੂੰ ਨੱਪਣੀ ਪੈਂਦੀ ਆ, ਮੇਰੀ ਆਦਤ ਬਣ ਗਈ ਆ। ਉਹ ਅੱਖ ਨੱਪਣ ਕਰਕੇ ਮੈਨੂੰ ਪ੍ਰੋਗਰਾਮ ਵਾਲੇ ਨੇ ਕੁੱਟਿਆ, ਨਾਲੇ ਜਿਹੜੀ ਉਹ ਮੈਰਿਜ ਵਾਲੀ ਕੁੜੀ ਸੀ, ਉਹਨੂੰ ਐਂ ਲੱਗਿਆ ਮੈਨੂੰ ਅੱਖ ਮਾਰੀ ਹੁੰਦੀ ਆ, ਉਹਨੇ ਥੱਪੜੇ ਮਾਰੇ। ਬਾਅਦ ਵਿੱਚ ਪਰਿਵਾਰ ਜਿਹੜਾ ਸੀ ਉਹਨਾਂ ਦਾ, ਉਹ ਇਕੱਠੇ ਕਰਕੇ ਇਹਨੂੰ ਕੁੱਟਿਆ। ਬਾਈ ਕਹਿੰਦਾ ਮੇਰੀ ਲੰਬ ਕੱਢਤੀ ਕੁੱਟ ਕੁੱਟ, ਰੂੜੀਆਂ ਰਾੜੀਆਂ ਤੇ ਸਿੱਟਿਆ। ਤੇ ਜੇ ਪੰਚਾਇਤ ਲੈ ਕੇ ਗਏ, ਪੰਚਾਇਤ ਵਿੱਚ ਬਾਈ ਕਹਿੰਦਾ ਮੈਥੋਂ ਫੇਰ ਅੱਖ ਵੱਜ ਗਈ ਤੇ ਬਈ ਮੈਨੂੰ ਇਨਸਾਫ ਚਾਹੀਦਾ ਹੈਗਾ। ਤੇ ਕਹਿੰਦਾ ਮੇਰੀ ਆਦਤ ਆ ਵੀ ਅੱਖ ਮੇਰੀ ਐਂ ਝਪਕਦੀ ਰਹਿੰਦੀ ਆ, ਕਿਉਂਕਿ ਕੈਮਰਾਮੈਨ 10 ਸਾਲ ਦਾ ਕੰਮ ਆ ਬਾਈ, 10 ਸਾਲਾਂ ਵਿੱਚ ਬਈ ਉਹ ਆਦਤ ਬਣ ਜਾਂਦੀ ਆ। ਤੇ 10 ਆਹ ਵੇਖੋ ਬਈ, ਆਹ ਲਈ ਫਿਰਦਾ ਡੁੱਡਣ ਜਿਹਾ ਨਿੱਕਾ ਜਿਹਾ ਕੈਮਰਾ। ਅਸਲੀ ਕੈਮਰਾ ਤਾਂ ਕਹਿੰਦਾ ਬਈ ਮੇਰਾ ਆਦਤ ਬਣੀ ਆ। ਬਾਈ ਕਹਿੰਦਾ ਕੀ ਕਰਾਂ, ਕੈਮਰੇ ਬਿਨਾਂ ਜੀ ਨਹੀਂ ਲੱਗਦਾ। ਅਸਲੀ ਕੈਮਰਾ ਕਹਿੰਦਾ ਮੇਰਾ ਦੇ ਨਹੀਂ ਰਹੇ। ਬਈ ਆਹ ਰੱਖ ਲੈ ਸਾਂਭ ਕੇ। ਇਹ ਬਾਈ ਵੀਡੀਓ ਵੂਡੀਓ ਬਣਾਉਂਦਾ ਕਿ ਊਈਂ ਆ?
ਇਹ ਬਣਾਉਂਦਾ ਵੀਡੀਓ।
ਬਣਾਉਂਦਾ, ਟਾਈਮ ਪਾਸ ਆ ਬਸ।
ਹਾਂ।
ਇਹ ਬਾਈ ਕਹਿੰਦਾ ਮੈਨੂੰ ਇਨਸਾਫ ਚਾਹੀਦਾ ਵੀ ਮੇਰਾ 2 ਲੱਖ ਰੁਪਏ ਦਾ ਸਮਾਨ ਆ, ਜਿਹੜੀ ਬਾਂਹ ਟੁੱਟੀ ਆ ਉਹ ਅਲੱਗ ਆ। ਬਈ ਕਾਰਵਾਈ ਪ੍ਰਸ਼ਾਸਨ ਅੱਗੇ ਸਾਡੀ ਅਪੀਲ ਆ ਬਈ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਬਾਈ ਦਾ ਜਿਹੜਾ ਸਮਾਨ ਆ ਉਹ ਵਾਪਸ ਦਵਾਇਆ ਜਾਵੇ। ਜੇ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।